ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਮੰਗ ਮੰਗ ਕੇ ਦੇਖ ਲਿਆ, ਜ਼ੋਰ ਜਮਾ ਕੇ ਦੇਖਾਂਗੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਆ ਮੋਦੀ ਹਾਏ ਹਾਏ
ਹਾਏ ਹਾਏ ਹਾਏ ਹਾਏ। ਜਾਰੀ ਕਰੋ।
ਗੰਨੇ ਦੀ ਬਕਾਇਆ ਪੇਮੈਂਟ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ। ਅੱਜ ਜੋ ਪੰਜਾਬ ਭਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਕੇਐਮਐਮ ਮੋਰਚੇ ਵੱਲੋਂ ਜੋ ਕਾਲ ਦਿੱਤੀ ਗਈ ਸੀ, ਉਸ ਕਾਲ ਨੂੰ ਲਾਗੂ ਕਰਦਿਆਂ ਅੱਜ ਜੂਨ ਦਮਦਮਾ ਸਾਹਿਬ ਜ਼ਿਲ੍ਹਾ ਗੁਰਦਾਸਪੁਰ ਤੇ ਜੂਨ ਰਾਮਦਮਨ ਜੀ ਜੋ ਇਸ ਵੇਲੇ ਇੱਥੇ ਆਗੂ ਟੀਮ ਜਿਹੜੀ ਹਾਜ਼ਰ ਹੋਈ ਆ, ਜੋ ਇਸ ਵੇਲੇ ਕਿਸਾਨਾਂ ਦੇ ਉੱਤੇ ਘੋਰ ਅਨਿਆਂ, ਜੋ ਪਰਾਲੀ ਵਾਲੇ ਜਿਹੜੇ ਪਰਚੇ ਆ ਉਹ ਪਾਏ ਜਾ ਰਹੇ ਆ। ਦੋ ਸੌ ਰੁਪਈਆ ਤੋਂ ਵੱਧ ਜਿਹੜੀ ਝੋਨੇ ਦੇ ਉੱਤੇ ਜਿਹੜੀ ਕੱਟ ਆ, ਮੌਕਚਰ ਦੇ ਨਾਂ ਦੇ ਉੱਤੇ, ਸਿਲ ਦੇ ਨਾਂ ਦੇ ਉੱਤੇ, ਕੁਦਰਤੀ ਬੇਲੋੜੀ ਜਿਹੜੀ ਬਰਸਾਤ ਹੋਈ ਉਹਦੇ ਕਰਕੇ ਮੌਕਚਰ ਤੇ ਜਿਹੜੀ ਸਿਲ ਕਰਕੇ ਕੱਟ ਜਿਹੜੀ ਆ ਉਹ ਪਾਈ ਜਾ ਰਹੀ ਆ। ਇਹਦੇ ਨਾਲ ਹੀ ਇਕਾਹਠ ਰੁਪਈਏ ਪੰਜਾਹ ਪੈਸੇ ਜੋ ਗੰਨੇ ਦਾ ਬਕਾਇਆ ਆ, ਉਹ ਅਜੇ ਵੀ ਸਰਕਾਰੀ ਤੌਰ ਤੇ ਜਿਹੜਾ ਸਰਕਾਰ ਮੰਨੀ ਸੀਗੀ, ਉਹ ਸਰਕਾਰ ਭੱਜ ਭੱਜ ਨਿਕਲ ਤੁਰ ਲੱਗਦੀ ਆ। ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਵੀ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਦਫ਼ਤਰ ਤੇਰਾਂ ਤਰੀਕ ਨੂੰ ਇੱਥੇ ਧਰਨਾ ਵੀ ਵੱਡਾ ਰੱਖਿਆ ਗਿਆ ਆ ਤੇ ਇਕਾਹਠ ਰੁਪਈਏ ਪੰਜਾਹ ਪੈਸੇ ਉਸ ਸਮੇਂ ਤੋਂ ਪਹਿਲਾਂ ਜਿਹੜੇ ਦਿੱਤੇ ਜਾਣ। ਇਹਦੇ ਨਾਲ ਹੀ ਆ ਜੋ ਵੱਡਾ ਜੋ ਹੜ੍ਹ, ਮੈਨ ਮੇਡ ਹੜ੍ਹ ਜੋ ਜਿਹੜਾ ਆ, ਜਿਹਨੂੰ ਕੁਦਰਤੀ ਆਫਤ ਤੇ ਸਰਕਾਰਾਂ ਵੱਲੋਂ ਕਿਹਾ ਜਾਂਦਾ, ਪਰ ਇਹ ਮੈਨ ਮੇਡ ਜਿਹੜਾ ਹੜ੍ਹ ਸਾਡੀਆਂ ਜਥੇਬੰਦਕ ਜੋ ਜਥੇਬੰਦੀਆਂ ਆ ਉਹਨਾਂ ਦੇ ਵਿਚਾਰ ਅਧੀਨ ਆ, ਉਹ ਜੋ ਕਿਸਾਨਾਂ ਦਾ ਯੋਗ ਤੇ ਸਹੀ ਮੁਆਵਜ਼ਾ ਆ, ਜੋ ਕੇਂਦਰ ਸਰਕਾਰ ਬਿਲਕੁਲ ਨਿਗੂਣਾ ਜਿਹਾ ਮੰਨ ਕੇ ਗਈ ਆ, ਪਰ ਉਹ ਵੀ ਅਜੇ ਤੱਕ ਕਿਸਾਨਾਂ ਤੱਕ ਨਹੀਂ ਗਾ ਪਹੁੰਚਿਆ, ਨਾ ਸਰਕਾਰ ਵੱਲੋਂ ਕੋਈ ਮਾਲੀ ਸਹਾਇਤਾ ਪਹੁੰਚੀ ਆ। ਉਹ ਜੋ ਮੁਆਵਜ਼ਾ ਆ ਉਹ ਕਿਸਾਨਾਂ ਨੂੰ ਜਿਹੜਾ ਆ ਜਾਰੀ ਕੀਤਾ ਜਾਵੇ ਤਾਂ ਕਿ ਜੋ ਉਹਨਾਂ ਦੀ ਕਿਸਾਨਾਂ ਦੀ ਜਿਹੜੀ ਆ ਬਾਂਹ ਆ ਉਹ ਫੜੀ ਜਾਵੇ ਤੇ ਬੇਲੋੜੇ ਜਿਹੜੇ ਕਿਸਾਨਾਂ ਦੇ ਉੱਤੇ ਪਰਾਲੀ ਦੇ ਪਰਚੇ ਪਾਉਣੇ ਆ ਉਹ ਬੰਦ ਕੀਤੇ ਜਾਣ, ਤਾਂ ਕਿ ਕਿਸਾਨ ਇਸ ਵੇਲੇ ਬਹੁਤ ਵੱਡੀ ਦੁਵਿਧਾ ਦੇ ਵਿੱਚੋਂ ਲੰਘ ਰਿਹਾ ਆ।
ਜੋ ਸਾਡਾ ਝੋਨੇ ਦੀ ਪਰਾਲੀ ਨੂੰ ਸਾੜਨ ਦੇ ਉੱਤੇ ਮੁੱਦਾ ਵਾ, ਸਰਕਾਰ ਬੇਲੋੜਾ ਪਰਚੇ ਕਰ ਰਹੀ ਆ। ਅਸੀਂ ਵਾਤਾਵਰਨ ਦੇ ਪ੍ਰੇਮੀ ਆ, ਪਰ ਇਸ ਪਰਾਲੀ ਦਾ ਪ੍ਰਬੰਧ ਅਸੀਂ ਕੀ ਕਰ ਸਕਦੇ ਆ? ਇਹ ਸਰਕਾਰ ਦੇ ਹੱਥ ਦੇ ਵਿੱਚ ਆ, ਇਹ ਕਰ ਲੈਣ ਪ੍ਰਬੰਧ, ਸਾਰੀ ਪਰਾਲੀ ਲੈ ਜਾਣ, ਅਸੀਂ ਦੇਣ ਨੂੰ ਤਿਆਰ ਆ। ਪਰ ਉਹ ਕਿਸਾਨ ਇਸ ਵੇਲੇ ਕਰ ਕੀ ਸਕਦਾ ਹੈ? ਉਹਦੇ ਵਿੱਚ ਸਮਾਂ ਕਿਹੜਾ ਬਚ ਰਿਹਾ ਵਾ? ਸਾਡੀ ਮਜਬੂਰੀ ਆ ਪਰਾਲੀ ਨੂੰ ਅੱਗ ਲਾਉਣਾ, ਸਾਡਾ ਕੋਈ ਸ਼ੌਂਕ ਨਹੀਂ। ਦੂਸਰੇ ਬੰਨੇ ਜਿਹੜਾ ਗੰਨੇ ਦਾ ਪੈਸਾ, ਉਹ ਅਜੇ ਇਕਾਹਠ ਰੁਪਈਏ ਪਿਛਲੇ ਸੀਜ਼ਨ ਵਾਲਾ ਨਹੀਂ ਦੇ ਰਹੀ ਸਰਕਾਰ, ਅਗਲਾ ਸੀਜ਼ਨ ਸਿਰ ਦੇ ਉੱਤੇ ਆ ਗਿਆ। ਜਿਹੜੀ ਨਮੀ ਆ ਕੁਦਰਤੀ ਬਾਰਿਸ਼ ਦੇ ਨਾਲ ਉਹ ਝੋਨੇ ਦੇ ਵਿੱਚ ਹੋਊਗੀ, ਉਹਦੇ ਉੱਤੇ ਵੀ ਛੋਟ ਦਿੱਤੀ ਜਾਵੇ। ਦੂਸਰੇ ਬੰਨੇ ਜਿਹੜਾ ਝੋਨਾ ਹੈ ਉਹ ਪਹਿਲਾਂ ਕੁਦਰਤੀ ਬਾਰਿਸ਼ ਦੇ।